ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਰਿੰਮੀ ਦੁਆਰਾ ਲਿਖੇ ਗਿਆ ਨਾਵਲ ਕਿਸਮਤ ਦੀ ਖੇਡ ਦਾ ਭਾਗ ਉਨਤਾਲੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਉਸ ਦੀ ਧੜਕਣ ਤੇਜ਼ ਰਫ਼ਤਾਰ ਨਾਲ ਚੱਲਣ ਲੱਗ ਗਈ। ਉਸਨੇ ਘਬਰਾਹਟ ਵਿੱਚ ਹੀ ਜਵਾਬ ਦਿੱਤਾ, ਕੀ, ਕਿਵੇਂ, ਕਦੋਂ? ਸੱਟ ਤਾਂ ਨਹੀਂ ਲੱਗੀ ਬਹੁਤੀ? ਲਵਪ੍ਰੀਤ, ਅੱਜ ਸ਼ਾਮੀਂ। ਲੱਗੀ ਆ ਸੱਟ ਤਾਂ ਪੂਰੀ ਬਾਡੀ 'ਤੇ ਫ੍ਰੈਕਚਰ ਨੇ। ਕੀਰਤੀ ਰੋਂਦੇ ਹੋਏ, ਕਿੱਥੇ ਸੀ ਇਹ, ਕਿਵੇਂ ਹੋ ਗਿਆ? ਲਵਪ੍ਰੀਤ, ਇਹ ਇੱਥੇ ਨੂੰ ਆਉਂਦਾ ਸੀ ਪਿੰਡ ਨੂੰ ਮੇਰੇ ਕੋਲ ਨੂੰ, ਬੁਲੇਟ 'ਤੇ, ਰਸਤੇ 'ਚ ਟਰੱਕ ਨਾਲ ਟੱਕਰ ਹੋ ਗਈ। ਕੀਰਤੀ, ਹਾਏ ਵੇ ਰੱਬਾ, ਮੈਨੂੰ ਇੱਕੋ ਵਾਰ ਚੁੱਕ ਲੈ, ਰੋਜ਼-ਰੋਜ਼ ਨਾਲੋਂ ਤਾਂ, ਪਰ ਇਹਨਾਂ ਨੂੰ ਕੁਝ ਨਾ ਹੋਵੇ। ਕਿੱਥੇ ਨੇ ਹੁਣ ਉਹ? ਲਵਪ੍ਰੀਤ, ਮੈਂ ਕਿਹੜਾ ਗਿਆ ਏ ਭਾਬੀ, ਹਿਟਲਰ ਮਾਸੀ ਜੀ ਨੇ ਮਨ੍ਹਾ ਕਰਤਾ, ਕਹਿੰਦੇ ਜੋ ਵੀ ਹੋਇਆ ਈ ਤੁਹਾਡੇ ਕਰਕੇ ਹੀ ਹੋਇਆ ਈ, ਪਹਿਲਾਂ ਵੀ ਹੁਣ ਵੀ। ਕਹਿੰਦੇ ਰੋਜ਼ ਬੁਲਾ ਲੈਂਦੇ ਹੋ ਤੁਸੀਂ ਇਹਨੂੰ। ਕੀਰਤੀ ਹਿਟਲਰ ਮਾਸੀ ਬਾਰੇ ਬੋਲਦੇ ਹੋਏ, ਉਹ ਅੱਡ ਨਹੀਂ ਚੁੱਪ ਰਹਿੰਦੇ। ਕਿਵੇਂ ਨੇ ਲਵ, ਸਿਰ 'ਚ ਤਾਂ ਨਹੀਂ ਲੱਗੀ ਸੱਟ? ਬੋਲਦੇ ਨੇ ਨਾ, ਬੇਹੋਸ਼ ਤਾਂ ਨਹੀਂ, ਬਸ ਸਿਰ 'ਚ ਨਾ ਹੋਵੇ ਸੱਟ। ਲਵਪ੍ਰੀਤ, ਪਤਾ ਨਹੀਂ ਭਾਬੀ, ਮੈਂ ਦੱਸ ਤਾਂ ਰਿਹਾ ਵੀ ਮੈਂ ਗਿਆ ਨਹੀਂ, ਜਾ ਕੇ ਹੀ ਪਤਾ ਲੱਗੂਗਾ। ਸਿਰ 'ਚ ਤਾਂ ਫੁੱਲ ਬਾਡੀ 'ਤੇ ਆ ਸੱਟ, ਇਹ ਪਤਾ ਲੱਗਿਆ ਏ ਹਲੇ। ਕੀਰਤੀ, ਮੈਂ ਹੀ ਮਰ ਜਾਂ ਇਹਦੇ ਨਾਲੋਂ ਤਾਂ ਚੰਗਾ ਏ। ਲਵ ਤੂੰ ਰੋਜੀ ਅੰਮ੍ਰਿਤ ਦੇ ਘਰ ਰੱਖੀ ਗਈ ਕੰਮ ਵਾਲੀ ਵਰਗੀ ਦਾ ਹੀ ਨੰਬਰ ਲੈ ਕੇ ਰੱਖ ਲੈਂਦਾ, ਆਪਾਂ ਉਹਦੇ ਤੋਂ ਹੀ ਪੁੱਛ ਲਿਆ ਕਰਦੇ ਇਹਦੇ ਬਾਰੇ। ਲਵਪ੍ਰੀਤ, ਭਾਬੀ ਮੈਨੂੰ ਕਿਉਂ ਦਊਂਗੀ ਭਲਾ ਉਹ ਆਪਣਾ ਨੰਬਰ? ਬਾਕੀ ਤੁਸੀਂ ਫਿਕਰ ਨਾ ਕਰੋ, ਕੱਲ੍ਹ ਨੂੰ ਮੈਂ ਜਾ ਕੇ ਆਊਂਗਾ। ਕੀਰਤੀ, ਮੰਮੀ ਜੀ ਕਿਵੇਂ ਨੇ? ਲਵਪ੍ਰੀਤ, ਉਹ ਬਹੁਤ ਰੋਂਦੇ ਨੇ ਭਾਬੀ, ਅਤੇ ਮੈਨੂੰ ਪਤਾ ਏ ਤੁਸੀਂ ਵੀ ਰੋਂਦੇ ਹੋਣਾ ਏ। ਟੈਨਸ਼ਨ ਨਾ ਲਿਓ, ਮੈਂ ਜਾਊਂਗਾ ਪੱਕਾ, ਚਾਹੇ ਜੋ ਮਰਜ਼ੀ ਹੋ ਜੇ। ਹੁਣ ਤੁਸੀਂ ਸੋ ਜਾਓ ਚੁੱਪ ਕਰਕੇ, ਰੋਣਾ ਨਹੀਂ। ਅਗਲੇ ਦਿਨ ਦੁਪਹਿਰ ਬਾਰਾਂ ਕੁ ਵਜੇ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕੀਤਾ ਅਤੇ ਅੰਮ੍ਰਿਤ ਦਾ ਹਾਲ ਪੁੱਛਿਆ, ਪਰ ਲਵਪ੍ਰੀਤ ਨੇ ਮੈਸੇਜ ਰਾਤ ਨੂੰ ਅੱਠ ਵਜੇ ਜਾ ਕੇ ਦੇਖੇ, ਪਰ ਜਵਾਬ ਨਾ ਦਿੱਤਾ। ਕੀਰਤੀ ਨੂੰ ਇਹ ਦੇਖ ਕੇ ਬਹੁਤ ਡਰ ਲੱਗਣ ਲੱਗ ਗਿਆ ਅਤੇ ਉਹ ਬੋਲੀ, ਹੁਣ ਦੱਸਿਆ ਵੀ ਨਹੀਂ ਕੁਝ, ਕੀ ਹੋਇਆ? ਦੱਸ ਦੇ ਪਲੀਜ਼, ਕਿਵੇਂ ਨੇ ਇਹ? ਲਵਪ੍ਰੀਤ, ਠੀਕ ਨਹੀਂ ਹੈਗੇ ਸ਼ਾਇਦ। ਕੀਰਤੀ, ਕੀ ਮਤਲਬ ਸ਼ਾਇਦ ਕਿਉਂ? ਤੂੰ ਇੱਦਾਂ ਕਿਉਂ ਬੋਲ ਰਿਹਾ ਏ? ਲਵਪ੍ਰੀਤ, ਜਿੰਨਾ ਕੁ ਮੈਨੂੰ ਕਿਸੇ ਨੇ ਦੱਸਤਾ, ਮੈਂ ਓਨਾ ਕੁ ਤੁਹਾਨੂੰ ਦੱਸਤਾ। ਕੀਰਤੀ, ਲਵ ਪਲੀਜ਼ ਦੱਸ ਦੇ ਦੇਖੀਂ। ਲਵਪ੍ਰੀਤ, ਕੀ ਦੱਸਾਂ, ਦੱਸ ਤਾਂ ਦਿੱਤਾ ਜੋ ਮੈਨੂੰ ਪਤਾ ਸੀ ਭਾਬੀ। ਕੀਰਤੀ, ਪਰ ਮੰਮੀ ਜੀ ਤਾਂ ਕਹਿੰਦੇ ਸੀ ਤੂੰ ਗਿਆ ਹੋਇਆ ਸੀ ਇਹਨਾਂ ਕੋਲ, ਮੈਂ ਗੱਲ ਕੀਤੀ ਸੀ ਮੰਮੀ ਜੀ ਨਾਲ। ਲਵਪ੍ਰੀਤ, ਅੰਦਰ ਨਹੀਂ ਜਾਣ ਦਿੰਦੇ ਭਾਬੀ। ਕੀਰਤੀ, ਡਾਕਟਰ ਨੂੰ ਪੁੱਛ ਲੈਣਾ ਸੀ ਫਿਰ। ਲਵਪ੍ਰੀਤ, ਇਹ ਵੀ ਡਾਕਟਰ ਤੋਂ ਹੀ ਪਤਾ ਕਰਿਆ ਏ ਭਾਬੀ, ਜੋ ਤੁਹਾਨੂੰ ਦੱਸਿਆ ਏ। ਕੀਰਤੀ, ਪਤਾ ਨਹੀਂ ਕਿਵੇਂ ਹੋਣਗੇ ਉਹ। ਥੋੜ੍ਹਾ ਰੁਕ ਕੇ, ਫਿਰ ਹੁਣ ਕੀ ਕਰਨਾ ਏ? ਲਵਪ੍ਰੀਤ, ਮੈਨੂੰ ਵੀ ਨਹੀਂ ਪਤਾ ਭਾਬੀ, ਇਹ ਤਾਂ ਹੁਣ ਮੂਡ ਆਫ ਹੋ ਗਿਆ ਬਹੁਤ ਉੱਥੇ ਜਾ ਕੇ ਭਾਬੀ। ਕੀਰਤੀ, ਕਿੱਥੇ ਦਾਖਲ ਨੇ? ਲਵਪ੍ਰੀਤ, ਪੀ ਜੀ ਆਈ ਚੰਡੀਗੜ੍ਹ।
ਕੀਰਤੀ, ਲਵ ਮੰਮੀ ਕਹਿੰਦੇ ਸੀ ਕਿ ਇਹ ਸੀਰੀਅਸ ਬਹੁਤ ਨੇ। ਲਵਪ੍ਰੀਤ, ਹਮ, ਤਾਂ ਹੀ ਤਾਂ ਕਿਹਾ ਏ ਵੀ ਸ਼ਾਇਦ ਹੱਥ ਲੱਗਣ ਹੁਣ। ਕੀਰਤੀ, ਕੀ? ਲਵਪ੍ਰੀਤ, ਅੰਮ੍ਰਿਤ ਭਾਬੀ, ਤੁਹਾਡਾ ਅੰਮ੍ਰਿਤ ਹੁਣ ਸ਼ਾਇਦ ਹੀ ਹੱਥ ਲੱਗੇ ਆਪਣੇ। ਕੀਰਤੀ, ਇੱਦਾਂ ਨਾ ਕਹਿ ਲਵੀ ਪਲੀਜ਼, ਇੰਨੀ ਇੰਨੀ ਮੁਸ਼ਕਲ ਚੋਂ ਨਿਕਲੇ ਨੇ ਇਹ, ਫਿਰ ਹੁਣ ਕਿਉਂ ਨਹੀਂ ਠੀਕ ਹੋਣਗੇ? ਹੋਣਗੇ ਉਹ ਠੀਕ। ਲਵਪ੍ਰੀਤ, ਭਾਬੀ ਮੈਂ ਵੀ ਦੁਖੀ ਹਾਂ, ਪਰ ਕੀ ਕਰੀਏ? ਕੀਰਤੀ, ਰੱਬ ਅੱਗੇ ਅਰਦਾਸ ਕਰਦੇ ਹਾਂ ਆਪਾਂ, ਇਹ ਆਉਣਗੇ ਜ਼ਰੂਰ ਵਾਪਸ ਆਪਣੇ ਕੋਲ ਠੀਕ ਹੋ ਕੇ। ਲਵਪ੍ਰੀਤ ਨੂੰ ਅੰਮ੍ਰਿਤ ਦੀ ਹਾਲਤ ਦਾ ਅੰਦਾਜ਼ਾ ਸੀ। ਉਸ ਤੋਂ ਕੀਰਤੀ ਦੀਆਂ ਆਸ਼ਾ ਵਾਲੀਆਂ ਗੱਲਾਂ ਸੁਣੀਆਂ ਨਹੀਂ ਸੀ ਜਾ ਰਹੀਆਂ। ਸ਼ਾਇਦ ਇਸ ਲਈ ਉਹ ਨੀਂਦ ਆਉਂਦੀ ਕਹਿ ਕੇ ਆਫਲਾਈਨ ਹੋ ਗਿਆ। ਅਗਲੇ ਦਿਨ ਸਵੇਰੇ ਅੱਠ ਵਜੇ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕੀਤਾ, ਲਵੀ, ਆਈ ਕੋਈ ਖਬਰ ਉੱਧਰੋਂ? ਠੀਕ ਨੇ ਇਹ ਹੁਣ? ਲਵਪ੍ਰੀਤ ਨੇ ਇਸ ਮੈਸੇਜ ਨੂੰ ਤਿੰਨ ਘੰਟੇ ਬਾਅਦ ਦੇਖਿਆ ਤੇ ਸਿਰਫ ਨਹੀਂ ਦਾ ਜਵਾਬ ਦੇ ਦਿੱਤਾ। ਸ਼ਾਮ ਨੂੰ ਸਵਾ ਪੰਜ ਵਜੇ ਕੀਰਤੀ ਨੇ ਫਿਰ ਮੈਸੇਜ ਕੀਤਾ, ਲਵੀ ਕਿਵੇਂ ਨੇ ਹੁਣ? ਇਹ ਮੈਸੇਜ ਦੇਖਣ ਤੋਂ ਬਾਅਦ ਲਵਪ੍ਰੀਤ ਨੇ ਉਸ ਨੂੰ ਪੌਣੇ ਛੇ ਵਜੇ ਫੋਨ ਕੀਤਾ, ਪਰ ਉਸ ਸਮੇਂ ਤੱਕ ਕੀਰਤੀ ਆਪਣੇ ਫੋਨ ਨੂੰ ਚਾਰਜ 'ਤੇ ਲਾ ਕੇ ਕੰਮ ਕਰਨ ਲੱਗ ਪਈ, ਜਿਸ ਕਰਕੇ ਉਸ ਨੂੰ ਫੋਨ ਆਉਣ ਦਾ ਪਤਾ ਨਾ ਲੱਗਿਆ। ਫਿਰ ਕੀਰਤੀ ਨੇ ਜਦੋਂ ਫੋਨ ਦੇਖਿਆ ਤਾਂ ਉਸਨੇ ਜਲਦੀ-ਜਲਦੀ ਫੋਨ ਕੀਤਾ, ਪਰ ਉਸਦਾ ਫੋਨ ਕਿਸੇ ਨੇ ਨਾ ਚੁੱਕਿਆ। ਉਸਨੇ ਮੈਸੇਜ ਵੀ ਕੀਤਾ, ਲਵੀ ਪਲੀਜ਼ ਫੋਨ ਚੁੱਕ, ਮੈਨੂੰ ਪਤਾ ਨਹੀਂ ਸੀ ਲੱਗਿਆ ਫੋਨ ਦਾ। ਥੋੜ੍ਹੀ ਦੇਰ ਬਾਅਦ ਲਵਪ੍ਰੀਤ ਨੇ ਫੋਨ ਕੀਤਾ ਤੇ ਦੱਸਿਆ, ਭਾਬੀ ਕਿਵੇਂ ਹੋ ਤੁਸੀਂ? ਕੀਰਤੀ, ਤੂੰ ਮੇਰੀ ਗੱਲ ਛੱਡ, ਇਹ ਦੱਸ ਕਿਵੇਂ ਨੇ? ਲਵਪ੍ਰੀਤ, ਬਸ ਭਾਬੀ ਉਹ ਤਾਂ ਇੱਦਾਂ ਹੀ ਨੇ, ਡਾਕਟਰ ਨੇ ਦੱਸਿਆ ਏ ਕਿ ਵੀਹ ਪਰਸੈਂਟ ਹੀ ਚਾਂਸ ਨੇ ਠੀਕ ਹੋਣ ਦੇ। ਕੀਰਤੀ, ਪਰ ਲਵ ਉਹ ਤਾਂ ਬਹੁਤ ਜਲਦੀ ਰਿਕਵਰ ਕਰਦੇ ਹੁੰਦੇ ਨੇ, ਫਿਰ ਹੁਣ ਕਿਉਂ ਨਹੀਂ ਠੀਕ ਹੋ ਰਹੇ? ਲਵਪ੍ਰੀਤ, ਭਾਬੀ ਬਾਹਰਲੇ ਸਾਰੇ ਜ਼ਖਮ ਤਾਂ ਨਾਲ ਦੀ ਨਾਲ ਭਰ ਰਹੇ ਨੇ ਪਹਿਲਾਂ ਵਾਂਗ ਹੀ, ਪਰ ਹੋਸ਼ ਨਹੀਂ ਆ ਰਹੀ, ਬਾਕੀ ਰੱਬ ਰਾਖਾ। ਕੀਰਤੀ ਰੋਂਦੇ ਹੋਏ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਚਾਹੀਦੇ ਨੇ ਲਵੀ, ਪਲੀਜ਼ ਕੁਛ ਕਰ। ਲਵਪ੍ਰੀਤ, ਭਾਬੀ ਡਾਕਟਰ ਵੀ ਜਵਾਬ ਦੇ ਰਹੇ ਨੇ, ਹਾਲਤ ਬਹੁਤ ਜ਼ਿਆਦਾ ਬੁਰੀ ਆ, ਸਰੀਰ 'ਤੇ ਪੱਟੀਆਂ ਹੀ ਪੱਟੀਆਂ ਨੇ, ਸਿਰ ਤਾਂ ਜਮਾਂ ਵੀ ਨਹੀਂ ਦਿਖਦਾ। ਮਿੰਨਤਾਂ ਕਰਕੇ ਤਾਂ ਮੈਂ ਡਾਕਟਰ ਦਾ ਨੰਬਰ ਲਿਆਇਆ ਏ, ਉਹ ਕਹਿੰਦਾ ਇੱਕ ਵਾਰ ਫੋਨ ਕਰ ਲਿਆ ਕਰੀਂ ਦਿਨ 'ਚ, ਬਹੁਤਾ ਨਾ ਤੰਗ ਕਰੀਂ, ਹਾਲ ਦੱਸ ਦਿਆ ਕਰੂੰ। ਕੀਰਤੀ, ਕੋਲ ਕਿਉਂ ਨਹੀਂ ਗਿਆ? ਲਵਪ੍ਰੀਤ, ਭਾਬੀ ਹਿਟਲਰ ਮਾਸੀ ਜੀ ਕੋਲ ਸੀ, ਜਦੋਂ ਉਹ ਨਹੀਂ ਹੋਊ ਫਿਰ ਲੈ ਜਾਊਂਗਾ ਡਾਕਟਰ ਕਹਿੰਦਾ। ਚਲੋ ਤੁਸੀਂ ਹੁਣ ਰੋਣਾ ਬੰਦ ਕਰੋ, ਬੇਫਿਕਰ ਰਹੋ, ਰੋਣਾ ਨਹੀਂ, ਹੌਸਲਾ ਰੱਖਣਾ ਏ ਆਪਾਂ। ਮੈਂ ਫੇਰ ਕਰੂੰਗਾ ਫੋਨ। ਇਹ ਕਹਿ ਕੇ ਲਵਪ੍ਰੀਤ ਨੇ ਫੋਨ ਕੱਟ ਦਿੱਤਾ। ਕੀਰਤੀ ਦੀ ਜਿਵੇਂ ਜਾਨ 'ਤੇ ਬਣ ਗਈ। ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਉੱਨੀ ਫਰਵਰੀ ਨੂੰ ਸ਼ਾਮ ਨੂੰ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕੀਤਾ, ਲਵ, ਕਿਵੇਂ ਨੇ ਹੁਣ ਇਹ? ਲਵਪ੍ਰੀਤ, ਭਾਬੀ, ਤੁਸੀਂ ਮੈਨੂੰ ਫੋਨ ਕਰ ਲਓ। ਕੀਰਤੀ ਨੇ ਉਸਨੂੰ ਫੋਨ ਲਗਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫੋਨ ਨਾ ਹੋ ਸਕਿਆ। ਉੱਧਰੋਂ ਲਵਪ੍ਰੀਤ ਬਹੁਤ ਦੇਰ ਤੱਕ ਉਡੀਕ ਕਰਨ ਤੋਂ ਬਾਅਦ ਆਪਣੇ ਕੰਮ ਵਿੱਚ ਰੁੱਝ ਗਿਆ। ਦੋਵੇਂ ਗੱਲ ਨਾ ਕਰ ਸਕੇ। ਅਗਲੇ ਦਿਨ ਫੇਰ ਕੀਰਤੀ ਨੇ ਉਸਨੂੰ ਮੈਸੇਜ ਕੀਤਾ ਤੇ ਅੰਮ੍ਰਿਤ ਦਾ ਹਾਲ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਲਵੀ, ਕਿਵੇਂ ਨੇ ਹੁਣ ਇਹ, ਆਇਆ ਕੋਈ ਪਤਾ? ਪਰ ਲਵਪ੍ਰੀਤ ਨੇ ਜਵਾਬ ਦਿੱਤਾ, ਨਹੀਂ ਜੀ, ਉੱਦਾਂ ਹੀ ਆ। ਕੀਰਤੀ, ਕਿਉਂ? ਇੰਨੇ ਦਿਨ ਤਾਂ ਹੋ ਗਏ, ਠੀਕ ਕਿਉਂ ਨਹੀਂ ਹੁੰਦੇ ਇਹ? ਲਵੀ, ਤੂੰ ਕੁਝ ਲੁਕੋ ਤਾਂ ਨਹੀਂ ਰਿਹਾ ਮੇਰੇ ਤੋਂ? ਲਵਪ੍ਰੀਤ, ਨਹੀਂ ਭਾਬੀ ਜੀ। ਕੀਰਤੀ, ਪੱਕਾ? ਲਵਪ੍ਰੀਤ, ਹਾਂਜੀ ਭਾਬੀ, ਬਸ ਕੰਡੀਸ਼ਨ ਖਰਾਬ ਹੋ ਰਹੀ ਆ ਅੰਮ੍ਰਿਤ ਦੀ। ਡਾਕਟਰ ਕਹਿੰਦੇ ਦਸ ਪਰਸੈਂਟ ਹੀ ਰਹਿ ਗਈ ਚਾਂਸ ਭਾਬੀ। ਕੀਰਤੀ, ਹਾਏ ਰੱਬਾ, ਇਹ ਕੀ ਹੋ ਰਿਹਾ? ਹੋ ਕਿਉਂ ਨਹੀਂ ਰਹੇ ਠੀਕ? ਇੱਦਾਂ ਦਾ ਕੀ ਹੋ ਗਿਆ ਇਹਨਾਂ ਨੂੰ? ਲਵਪ੍ਰੀਤ, ਡਾਕਟਰ ਕਹਿੰਦੇ ਵੀ ਇਹਦਾ ਹੱਲ ਆਪਰੇਸ਼ਨ ਆ, ਪਰ ਪਿਛਲੇ ਸਾਲ ਇਹਦਾ ਉਹ ਆਪਰੇਸ਼ਨ ਹੋ ਚੁੱਕਿਆ ਏ, ਇਹ ਦੂਜੀ ਆਪਰੇਸ਼ਨ ਨਹੀਂ ਹੋ ਸਕਦਾ। ਕਹਿੰਦੇ ਜੇ ਕਿਤੇ ਹੋਰ ਲੈ ਕੇ ਜਾਣਾ ਏ ਤਾਂ ਲੈ ਕੇ ਜਾ ਸਕਦੇ ਹੋ। ਕੀਰਤੀ ਪਰੇਸ਼ਾਨ ਹੁੰਦੇ ਹੋਏ, ਅੱਛਾ, ਫਿਰ ਹੁਣ? ਲਵਪ੍ਰੀਤ, ਹੁਣ ਸ਼ਾਇਦ ਹਿਟਲਰ ਮਾਸੀ ਜੀ ਬਾਹਰ ਦਾ ਬਣਾ ਰਹੇ ਨੇ, ਐਮਰਜੈਂਸੀ ਵੀਜ਼ਾ ਲਗਵਾ ਕੇ ਇਹਨੂੰ ਬਾਹਰ ਲੈ ਕੇ ਜਾਣਗੇ, ਉੱਧਰ ਕਰਾਉਣਗੇ ਇਲਾਜ। ਕੀਰਤੀ, ਪਰ ਡਾਕਟਰ ਇੱਦਾਂ ਜਵਾਬ ਕਿਉਂ ਦੇ ਰਹੇ ਨੇ? ਬਾਹਰ ਦਾ ਤਾਂ ਅੰਮ੍ਰਿਤ ਦਾ ਬਣਨਾ ਨਹੀਂ। ਲਵਪ੍ਰੀਤ, ਪਰ ਕਿਉਂ? ਕੀਰਤੀ, ਕਿਉਂਕਿ ਉਹ ਕ੍ਰਿਮੀਨਲ ਕਰਾਰ ਨੇ, ਸ਼ਾਇਦ ਨਾ ਲੱਗੇ ਵੀਜ਼ਾ, ਅਜੇ ਕੇਸ ਕਲੀਅਰ ਨਹੀਂ ਨਾ ਹੈਗਾ। ਲਵਪ੍ਰੀਤ, ਬਾਕੀ ਪਤਾ ਵੀ ਨਹੀਂ ਆਪਾਂ ਨੂੰ ਤਾਂ ਭਾਬੀ। ਕੀਰਤੀ, ਕਿੰਨੇ ਖੁਸ਼ ਸੀ ਨਾ ਆਪਾਂ ਵੀ, ਚੱਲ ਹੁਣ ਇਹਨਾਂ ਨੂੰ ਯਾਦ ਵੀ ਇਹ ਹੁਣ ਠੀਕ ਹੋਣ ਲੱਗ ਪਏ, ਪਰ ਇਹ ਨਹੀਂ ਸੀ ਨਾ ਪਤਾ। ਲਵਪ੍ਰੀਤ, ਹਮ ਭਾਬੀ, ਨਾਲੇ ਮਾਸੀ ਜੀ ਬਹੁਤ ਰੋਂਦੇ ਰਹਿੰਦੇ ਨੇ, ਕਹਿੰਦੇ ਮਿਲਾ ਕੇ ਲਿਆ ਮੈਨੂੰ। ਮੈਂ ਦੱਸੋ ਕਿਵੇਂ ਮਿਲਾ ਲਿਆਵਾਂ? ਕਹੀ ਜਾਂਦੇ ਨੇ ਮੈਨੂੰ ਦਿਖਾ ਕੇ ਲਿਆ, ਮੈਂ ਮੇਰੇ ਪੁੱਤ ਨੂੰ ਦੇਖਣਾ ਏ। ਹਿਟਲਰ ਮਾਸੀ ਨੇ ਨਹੀਂ ਮਿਲਣ ਦੇਣਾ, ਉਹ ਤਾਂ ਮੈਨੂੰ ਨਹੀਂ ਮਿਲਣ ਦਿੰਦੇ। ਕੀਰਤੀ, ਮੈਂ ਵੀ ਕਿਵੇਂ ਸਮਝਾਵਾਂ, ਇੰਨੇ ਦੁੱਖ 'ਚ ਮੈਂ ਕਿਹੜੇ ਮੂੰਹ ਨਾਲ ਗੱਲ ਕਰਾਂ? ਪਤਾ ਨਹੀਂ ਕਿੰਨੇ ਕੁ ਦੁਖੀ ਹੋਣੇ ਨੇ ਮੰਮੀ ਜੀ। ਕਹਿੰਦੇ ਹੋਣਗੇ ਪਤਾ ਨਹੀਂ ਕਿਉਂ ਨਹੀਂ ਮੈਨੂੰ ਮੇਰੇ ਪੁੱਤ ਦਾ ਹਾਲ ਪੁੱਛਦੀ। ਮੈਂ ਤਾਂ ਉਹਨਾਂ ਨੂੰ ਹੋਰ ਦੁਖੀ ਨਾ ਹੋਣ ਤਾਂ ਨਹੀਂ ਪੁੱਛਦੀ ਕੁਝ ਵੀ। ਲਵਪ੍ਰੀਤ, ਹਮ ਵੈਸੇ ਭਾਬੀ ਹੁਣ ਤਾਂ ਆਸ ਵੀ ਨਹੀਂ ਰਹੀ ਅੰਮ੍ਰਿਤ ਦੀ। ਕੀਰਤੀ, ਚੁੱਪ ਕਰ ਜਾ ਇੱਥੇ ਹੀ, ਇੱਦਾਂ ਨਾ ਕਹਿ ਪਲੀਜ਼। ਲਵਪ੍ਰੀਤ, ਹੁਣ ਤਾਂ ਜਦੋਂ ਵੀ ਕੋਈ ਫੋਨ ਕਾਲ ਆਉਂਦੀ ਆ ਤਾਂ ਮੈਨੂੰ ਬਹੁਤ ਡਰ ਲੱਗਦਾ ਏ ਫਿਰ। ਕੀਰਤੀ, ਹਮ ਡਰ ਤਾਂ ਮੈਨੂੰ ਵੀ ਬਹੁਤ ਲੱਗਦਾ ਏ, ਪਰ ਮੈਂ ਆਪਣੇ ਦਿਮਾਗ ਨੂੰ ਸੈੱਟ ਰੱਖਦੀ ਹਾਂ ਕੰਮ 'ਚ ਬਿਜ਼ੀ ਕਰਕੇ। ਲਵਪ੍ਰੀਤ, ਜਿਹੜੇ ਫ੍ਰੈਕਚਰ ਸੀ ਭਾਬੀ, ਉਹ ਤਾਂ ਬਹੁਤ ਜਲਦੀ ਠੀਕ ਹੋ ਰਹੇ ਨੇ, ਪਰ ਡਾਕਟਰ ਕਹਿੰਦਾ ਦਿਮਾਗ ਵੀਹ ਪਰਸੈਂਟ ਹੀ ਕੰਮ ਕਰਦਾ ਏ, ਕਹਿੰਦਾ ਸੱਤਰ ਅੱਸੀ ਪਰਸੈਂਟ ਕੰਮ ਕਰਨਾ ਚਾਹੀਦਾ ਏ, ਤਾਂ ਕੋਈ ਚੰਗੀ ਖਬਰ ਦੇਣ ਜੋਗੇ ਹਾਂ ਅਸੀਂ ਵੀ।
ਕੀਰਤੀ, ਕੋਈ ਨਾ, ਰੱਬ 'ਤੇ ਯਕੀਨ ਰੱਖਣਾ ਏ ਆਪਾਂ, ਦਿਮਾਗ ਵੀ ਚੱਲਣ ਲੱਗ ਜੂ। ਉੱਦਾਂ ਉਹ ਹੋਸ਼ 'ਚ ਨੇ ਜਾਂ ਨਹੀਂ? ਲਵਪ੍ਰੀਤ, ਨਹੀਂ, ਪੂਰੀ ਬਾਡੀ 'ਚ ਕੋਈ ਇੰਪਰੂਵਮੈਂਟ ਨਹੀਂ, ਬਸ ਪਲਸ ਚੱਲਦੀ ਆ ਭਾਬੀ। ਕੀਰਤੀ, ਅੱਛਾ, ਵਾਹਿਗੁਰੂ ਹੱਥ ਡੋਰੀ ਆ ਹੁਣ ਤਾਂ, ਫਿਰ ਉਹ ਆਪੇ ਕਰਨਗੇ ਠੀਕ ਸਭ ਕੁਝ। ਆਪਾਂ ਕੀ ਕਰ ਸਕਦੇ ਹਾਂ ਉਹਦੇ ਅੱਗੇ? ਲਵਪ੍ਰੀਤ, ਕੀ ਕਰੀਏ, ਬਸ ਤੁਰਦੇ ਫਿਰਦੇ ਹਾਂ ਭਾਬੀ। ਕੀਰਤੀ, ਲਵੀ ਜਿਵੇਂ ਮਰਜ਼ੀ ਨੇ ਇਹ, ਮੈਨੂੰ ਫਿਰ ਵੀ ਹਰ ਹਾਲਤ 'ਚ ਇਹੀ ਚਾਹੀਦੇ ਨੇ। ਲਵਪ੍ਰੀਤ, ਹਮ, ਚਲੋ ਸੋ ਜਾਓ, ਕੱਲ੍ਹ ਕਰਦਾ ਏ ਗੱਲ ਮੈਂ। ਚੌਵੀ ਫਰਵਰੀ ਨੂੰ ਕੀਰਤੀ ਦੀ ਸਹੇਲੀ ਦੇ ਭਰਾ ਦਾ ਵਿਆਹ ਸੀ, ਜਿਸ ਬਾਰੇ ਲਵਪ੍ਰੀਤ ਤੇ ਨਸੀਬ ਕੌਰ ਨੂੰ ਵੀ ਪਤਾ ਸੀ। ਇਸ ਕਰਕੇ ਕੀਰਤੀ ਨੇ ਜਦੋਂ ਲਵਪ੍ਰੀਤ ਨੂੰ ਬਾਈ ਫਰਵਰੀ ਨੂੰ ਮੈਸੇਜ ਕਰਕੇ ਅੰਮ੍ਰਿਤ ਬਾਰੇ ਪੁੱਛਿਆ ਤਾਂ ਉਹ ਬੋਲਿਆ, ਸਭ ਠੀਕ ਆ ਭਾਬੀ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਵਿਆਹ ਕਦੋਂ ਜਾਣਾ? ਕੀਰਤੀ, ਪਰਸੋਂ। ਪਰ ਲਾਡੀ ਮੈਨੂੰ ਜਮਾਂ ਵਧੀਆ ਨਹੀਂ ਲੱਗਦਾ ਜਾਣਾ, ਜਮਾਂ ਦਿਲ ਨਹੀਂ ਕਰਦਾ। ਲਵਪ੍ਰੀਤ, ਜਾਓ ਤੁਸੀਂ, ਜਾਣਾ ਕਿਉਂ ਨਹੀਂ, ਜਾਓ, ਅੰਮ੍ਰਿਤ ਠੀਕ ਆ। ਕੀਰਤੀ, ਸੱਚੀ ਠੀਕ ਨੇ ਇਹ ਹੁਣ? ਜਲਦੀ ਦੱਸ ਪਲੀਜ਼। ਲਵਪ੍ਰੀਤ, ਹਾਂਜੀ ਭਾਬੀ, ਪਹਿਲਾਂ ਨਾਲੋਂ ਠੀਕ ਆ। ਕੀਰਤੀ, ਸਹੁੰ ਖਾ ਕੇ ਦੱਸ ਪਲੀਜ਼। ਲਵਪ੍ਰੀਤ, ਸੱਚੀ ਭਾਬੀ, ਬੋਲਣ ਨਹੀਂ ਲੱਗਿਆ, ਵੈਸੇ ਪਹਿਲਾਂ ਨਾਲੋਂ ਫਰਕ ਆ। ਕੀਰਤੀ, ਹੋਸ਼ ਆਇਆ? ਲਵਪ੍ਰੀਤ, ਕਿ ਨਹੀਂ? ਕੀ ਕਹਿੰਦਾ ਡਾਕਟਰ? ਜੇ ਉਹ ਠੀਕ ਨਹੀਂ ਤਾਂ ਪਹਿਲਾਂ ਕਿਉਂ ਨਹੀਂ ਦੱਸਿਆ ਮੈਨੂੰ? ਮੈਂ ਤੈਨੂੰ ਪੁੱਛਿਆ ਵੀ ਸੀ, ਫਿਰ ਵੀ ਤੂੰ ਨਹੀਂ ਦੱਸਿਆ। ਲਵਪ੍ਰੀਤ, ਡਾਕਟਰ ਕਹਿੰਦਾ ਪਹਿਲਾਂ ਨਾਲੋਂ ਫਰਕ ਆ। ਨਾਲੇ ਦੱਸਦਾ ਤਾਂ ਤਾਂ ਜੇ ਪਹਿਲਾਂ ਪਤਾ ਹੁੰਦਾ ਮੈਨੂੰ, ਮੈਨੂੰ ਮੈਸੇਜ ਹੀ ਥੋੜ੍ਹੀ ਦੇਰ ਪਹਿਲਾਂ ਆਇਆ। ਕੀਰਤੀ, ਹੋਸ਼ ਕਦੋਂ ਆਇਆ ਏ? ਲਵਪ੍ਰੀਤ, ਹੋਸ਼ ਨਹੀਂ ਆਈ ਭਾਬੀ। ਕੀਰਤੀ, ਫਿਰ ਜਦੋਂ ਹੋਸ਼ ਹੀ ਨਹੀਂ ਆਈ ਫਿਰ ਕੀ ਫਰਕ ਆ? ਲਵਪ੍ਰੀਤ, ਭਾਬੀ ਰੋਜ਼ ਸਕੈਨਿੰਗ ਹੁੰਦੀ ਆ ਉਹਦੀ, ਕੋਈ ਵੀ ਫਰਕ ਲੱਗਦਾ ਤਾਂ ਉਹਦੇ 'ਤੇ ਹੀ ਕੰਮ ਕਰਦੇ ਨੇ ਪਹਿਲਾਂ। ਹੁਣ ਉਹਨਾਂ ਨੂੰ ਕੁਝ ਤਾਂ ਠੀਕ ਲੱਗਦਾ ਹੋਊ, ਤਾਂ ਹੀ ਉਹ ਕਹਿੰਦੇ ਨੇ ਵੀ ਠੀਕ ਆ ਪਹਿਲਾਂ ਨਾਲੋਂ। ਬਸ ਤੁਸੀਂ ਹੁਣ ਵਿਆਹ 'ਤੇ ਜਾਓ। ਕੀਰਤੀ, ਜੇ ਠੀਕ ਹੋਏ ਫਿਰ ਜਾਊਂਗੀ। ਲਵਪ੍ਰੀਤ, ਤੁਸੀਂ ਪਾਗਲ ਹੋ, ਉਹ ਆਪਣੇ ਹੱਥ ਆ, ਦੱਸੋ। ਤੁਸੀਂ ਵਿਆਹ ਜਾਣਾ ਤਾਂ ਬਸ ਜਾਣਾ। ਇੰਨਾ ਕਹਿ ਲਵਪ੍ਰੀਤ ਫੋਨ ਦਾ ਨੈੱਟ ਬੰਦ ਕਰ ਦਿੰਦਾ ਹੈ ਤੇ ਕੀਰਤੀ ਵੀ ਖੁਦ ਨੂੰ ਲਾਚਾਰ ਸਮਝਦੇ ਹੋਏ ਸੋ ਜਾਂਦੀ ਆ। ਤੇਈ ਫਰਵਰੀ ਨੂੰ ਫੇਰ ਲਵਪ੍ਰੀਤ ਨੇ ਮੈਸੇਜ ਕੀਤਾ ਤੇ ਵਿਆਹ 'ਤੇ ਜਾਣ ਲਈ ਕੀਰਤੀ ਨੂੰ ਮਨਾਉਣ ਲੱਗਾ। ਲਵਪ੍ਰੀਤ, ਭਾਬੀ ਪਲੀਜ਼ ਤੁਸੀਂ ਵਿਆਹ ਜਾ ਆਓ, ਜੇ ਕੁਝ ਚਾਹੀਦਾ ਹੈ ਤਾਂ ਦੱਸ ਦਿਓ। ਕੀਰਤੀ, ਹਾਂ ਚਾਹੀਦਾ ਏ। ਲਵਪ੍ਰੀਤ, ਕੀ? ਹੁਕਮ ਕਰੋ, ਜਾਨ ਵੀ ਹਾਜ਼ਰ ਆ ਮੇਰੀ ਜਾਨ ਤੋਂ ਪਿਆਰੀ ਭਾਬੀ ਸੀ ਲਈ।
ਕੀਰਤੀ, ਜਾਨ ਤਾਂ ਚਾਹੀਦੀ ਆ, ਪਰ ਤੇਰੀ ਨਹੀਂ, ਮੇਰੀ। ਲਵਪ੍ਰੀਤ, ਕਿਵੇਂ ਮਤਲਬ? ਮੈਂ ਸਮਝਿਆ ਨਹੀਂ। ਕੀਰਤੀ, ਮੈਨੂੰ ਤੇਰਾ ਵੀਰ ਚਾਹੀਦਾ ਏ, ਮੈਨੂੰ ਮੇਰੇ ਅੰਮ੍ਰਿਤ ਚਾਹੀਦੇ ਨੇ, ਹਮੇਸ਼ਾ ਹਮੇਸ਼ਾ ਲਈ। ਲਵਪ੍ਰੀਤ, ਉਹ ਤਾਂ ਹੈਗੇ ਹੀ ਨੇ ਤੁਹਾਡੇ, ਬਸ ਤੁਸੀਂ ਵਿਆਹ ਜਾਣਾ ਭਾਬੀ। ਸੌ ਗੱਲਾਂ ਹੁੰਦੀਆਂ ਨੇ ਫਰੈਂਡਸ ਦੀਆਂ, ਕਿੰਨੀਆਂ ਗੱਲਾਂ ਉਹਨਾਂ ਨੇ ਕਰਨੀਆਂ ਹੋਣੀਆਂ ਨੇ ਤੁਹਾਡੇ ਨਾਲ। ਜਾਊਂਗੀ ਤਾਂ ਹੀ ਤਾਂ ਪਤਾ ਲੱਗੂਗਾ ਕਿਵੇਂ ਨੇ ਸਭ ਕੁੜੀਆਂ ਫਰੈਂਡਸ ਤੁਹਾਡੀਆਂ। ਉਹ ਇੰਨਾ ਕਹਿ ਰਹੀਆਂ ਨੇ ਆਉਣ ਨੂੰ, ਤੁਸੀਂ ਮੰਨਦੇ ਨਹੀਂ, ਦੱਸੋ। ਕੀਰਤੀ, ਮਾਸੀ ਦੇ ਮੁੰਡੇ ਦਾ ਵੀ ਆ ਵਿਆਹ ਛੇ ਸੱਤ ਮਾਰਚ ਦਾ। ਲਵਪ੍ਰੀਤ, ਭਾਬੀ ਇੰਜੋਏ ਕਰਿਆ ਕਰੋ, ਕੀ ਪਤਾ ਹੋ ਜਾਣਾ ਹੁੰਦਾ ਏ ਮਿੰਟ 'ਚ। ਖੁਸ਼ ਰਹਿਣਾ ਸਿੱਖੋ ਪਲੀਜ਼। ਕੀਰਤੀ, ਰਹਿ ਲੂੰਗੀ ਖੁਸ਼ ਵੀ, ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਚਾਹੀਦੀ ਹੈ ਮੈਨੂੰ। ਲਵਪ੍ਰੀਤ, ਮਿਲ ਜਾਣੀ ਆ ਜੇ ਰੱਬ ਨੇ ਚਾਹਿਆ ਭਾਬੀ। ਮਾਸੀ ਜੀ ਨੂੰ ਵੀ ਦਵਾਈ ਦਵਾ ਕੇ ਲਿਆਇਆ ਏ ਮੈਂ ਅੱਜ, ਉਹ ਵੀ ਤੁਹਾਡੇ ਵਾਂਗ ਹੀ ਨੇ, ਹਰ ਵਕਤ ਟੈਨਸ਼ਨ ਲੈਂਦੇ ਰਹਿੰਦੇ ਨੇ ਐਵੇਂ। ਕੀਰਤੀ, ਉਹਨਾਂ ਨੂੰ ਕਹੀਂ ਮੇਰੇ ਨਾਲ ਗੱਲ ਕਰਨ। ਇੰਨੇ ਨੂੰ ਲਵਪ੍ਰੀਤ ਅਚਾਨਕ ਆਫਲਾਈਨ ਹੋ ਗਿਆ। ਮੁੜ ਕੇ ਅਗਲੇ ਦਿਨ ਹੀ ਦੋਵਾਂ ਦੀ ਗੱਲ ਹੋ ਸਕੀ। ਅਗਲੇ ਦਿਨ ਕੀਰਤੀ ਨੇ ਵਿਆਹ ਜਾਣਾ ਸੀ, ਇਸ ਲਈ ਸਵੇਰੇ ਦਸ ਕੁ ਵਜੇ ਹੀ ਲਵਪ੍ਰੀਤ ਨੇ ਫੋਨ ਕਰ ਲਿਆ ਤੇ ਪੁੱਛਿਆ, ਪਹੁੰਚ ਗਏ ਭਾਬੀ ਜੀ ਵਿਆਹ 'ਤੇ? ਕੀਰਤੀ, ਅਜੇ ਕਿੱਥੇ, ਅਜੇ ਤਾਂ ਕੋਈ ਸਲਾਹ ਹੀ ਨਹੀਂ ਬਣੀ ਸਾਡੀ। ਰਿਤੂ ਨੇ ਵੀ ਜਾਣਾ ਸੀ ਨਾਲ, ਕਿਉਂਕਿ ਉਸ ਨੂੰ ਵੀ ਬੁਲਾਇਆ ਗਿਆ ਸੀਗਾ। ਲਵਪ੍ਰੀਤ, ਫਿਰ ਜਾਓ ਜਲਦੀ, ਸਲਾਹ ਕੀ ਕਰਨੀ ਆ? ਕੀਰਤੀ, ਰਿਤੂ ਕਹਿੰਦੀ ਪਹਿਲਾਂ ਮੈਨੂੰ ਫੋਨ ਦਵਾ ਕੇ ਲਿਆ ਨਵਾਂ। ਲਵਪ੍ਰੀਤ, ਫੋਨ ਫੇਰ ਸਹੀ, ਫੇਰ ਕਿਹੜਾ ਦਿਨ ਨਹੀਂ ਚੜ੍ਹਨਾ। ਕੀਰਤੀ, ਹਾਂ ਕਿਹਾ ਸੀ ਪਰ ਮੰਨਦੇ ਨਹੀਂ। ਬਸ ਅਸੀਂ ਤਿਆਰ ਹਾਂ, ਪਹਿਲਾਂ ਬਾਜ਼ਾਰ ਜਾ ਕੇ ਆਵਾਂਗੇ, ਫੇਰ ਦੇਖਾਂਗੇ ਮੁੜ ਕੇ ਆ ਕੇ ਵਿਆਹ ਦਾ। ਉਸ ਤੋਂ ਬਾਅਦ ਉਹ ਦੋਵੇਂ ਬਾਜ਼ਾਰ ਚਲੀਆਂ ਗਈਆਂ ਤੇ ਦੋ ਵਜੇ ਵਾਪਸ ਆ ਕੇ ਅਜੇ ਘਰ ਵੜੀਆਂ ਹੀ ਸੀ ਕਿ ਫੇਰ ਲਵਪ੍ਰੀਤ ਨੇ ਮੈਸੇਜ ਕਰ ਲਿਆ, ਭਾਬੀ ਗਏ ਕਿ ਨਹੀਂ ਤੁਸੀਂ ਵਿਆਹ? ਕੀਰਤੀ, ਹੁਣ ਕੋਈ ਟਾਈਮ ਆ ਭਲਾ? ਲਵਪ੍ਰੀਤ, ਪੈਲੇਸ ਵਿੱਚ ਤਾਂ ਜਦੋਂ ਮਰਜ਼ੀ ਜਾ ਸਕਦੇ ਹੋ, ਕੋਈ ਟਾਈਮ ਨਹੀਂ ਹੁੰਦਾ ਪੱਕਾ ਉੱਥੇ। ਪਲੀਜ਼ ਜਾਓ, ਮਾਸੀ ਜੀ ਨੇ ਵੀ ਕਿਹਾ ਏ ਕਿ ਭੇਜ ਉਹਨੂੰ। ਕੀਰਤੀ, ਓਕੇ ਜਾਂਦੇ ਹਾਂ, ਹੁਣ ਤੂੰ ਤਿਆਰ ਹੋਣ ਦੇ ਪਹਿਲਾਂ ਮੈਨੂੰ। ਲਵਪ੍ਰੀਤ, ਓਕੇ ਧਿਆਨ ਰੱਖਿਓ ਨਾਲੇ ਬਾਹਰ ਆਪਣਾ। ਸੱਚੀ ਇੱਕ ਗੱਲ ਹੋਰ, ਫੋਟੋਆਂ ਭੇਜ ਦਿਓ ਨਾਲੇ, ਮਾਸੀ ਜੀ ਮੰਗਣਗੇ। ਕੀਰਤੀ, ਹਮ। ਢਾਈ ਕੁ ਵਜੇ ਉਹ ਵਿਆਹ ਚਲੀਆਂ ਗਈਆਂ ਅਤੇ ਪੈਲੇਸ ਜਾ ਕੇ ਦੂਜੀਆਂ ਸਹੇਲੀਆਂ ਤੇ ਉਹਨਾਂ ਦੇ ਪਤੀਆਂ ਨੂੰ ਮਿਲੀਆਂ। ਇੱਕ ਘੰਟਾ ਉੱਥੇ ਰਹਿ ਕੇ ਸ਼ਗਨ ਦੇ ਕੇ ਵਾਪਸ ਆ ਗਈਆਂ। ਵਾਪਸ ਆ ਕੇ ਕੀਰਤੀ ਨੇ ਆਪਣੇ ਮੰਮੀ ਜੀ ਨਾਲ ਰੋਜ਼ ਦੀ ਤਰ੍ਹਾਂ ਪਸ਼ੂਆਂ ਦੇ ਕੰਮ ਕਰਵਾਏ ਤੇ ਫਿਰ ਜਲਦੀ ਹੀ ਸੋ ਗਈ। ਪੱਚੀ ਫਰਵਰੀ ਨੂੰ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਕੀਰਤੀ ਨੇ ਲਵਪ੍ਰੀਤ ਨੂੰ ਫੋਨ ਕੀਤਾ ਤਾਂ ਜਦੋਂ ਲਵਪ੍ਰੀਤ ਨੇ ਫੋਨ ਉਠਾਇਆ ਤਾਂ ਕੀਰਤੀ ਨੂੰ ਉਸਦੇ ਪਿੱਛੇ ਤੋਂ ਕੁਝ ਅਜੀਬ ਜਿਹੀਆਂ ਆਵਾਜ਼ਾਂ ਸੁਣੀਆਂ। ਉਸਨੇ ਪੁੱਛਿਆ, ਲਵੀ, ਇਹ ਕਿਵੇਂ ਨੇ ਹੁਣ? ਲਵਪ੍ਰੀਤ, ਠੀਕ ਨੇ ਭਾਬੀ। ਕੀਰਤੀ ਨੂੰ ਉਸਦੀ ਆਵਾਜ਼ ਵਿੱਚ ਦਰਦ ਮਹਿਸੂਸ ਹੋਇਆ। ਕੀਰਤੀ, ਲਵੀ, ਕੀ ਹੋਇਆ? ਤੂੰ ਮੇਰੇ ਤੋਂ ਕੁਝ ਲੁਕੋ ਤਾਂ ਨਹੀਂ ਰਿਹਾ? ਨਾਲੇ ਤੂੰ ਖੜ੍ਹਾ ਕਿੱਥੇ ਆ? ਪਿੱਛੇ ਆਵਾਜ਼ਾਂ ਜਿਹੀਆਂ ਕਾਹਦੀਆਂ ਆਉਂਦੀਆਂ ਨੇ ਤੇਰੇ? ਜਿਵੇਂ ਗੁਰੂ ਘਰ ਅਲੋਣੀਆਂ ਦਾ ਪਾਠ ਹੁੰਦਾ ਏ। ਤੂੰ ਮੇਰੀ ਮੰਮੀ ਜੀ ਨਾਲ ਗੱਲ ਕਰਾ ਪਲੀਜ਼। ਲਵਪ੍ਰੀਤ, ਨਹੀਂ ਭਾਬੀ, ਅਲੋਣੀਆਂ ਦਾ ਨਹੀਂ, ਉਹ ਤਾਂ ਕਿਸੇ ਦੇ ਮਰਗਤ ਦਾ ਭੋਗ ਸੀ ਅੱਜ। ਬਾਅਦ 'ਚ ਕਵੀਸਰੀ ਜਿਹੇ ਲੱਗੇ ਪਏ ਨੇ। ਮੇਰਾ ਵੀ ਦਿਲ ਹੋਰ ਹੀ ਹੋਈ ਜਾਂਦਾ ਏ। ਮਾਸੀ ਜੀ ਤੇ ਮੇਰੀ ਮੰਮੀ ਵੀ ਗਏ ਹੋਏ ਨੇ ਉਹਨਾਂ ਦੇ ਹੀ। ਕੀਰਤੀ, ਪੱਕਾ? ਲਵਪ੍ਰੀਤ, ਹਾਂਜੀ ਭਾਬੀ, ਸੱਚੀ ਕਹਿਣਾ ਏ। ਭਾਬੀ, ਇੱਕ ਗੱਲ ਕਰਨੀ ਆ ਤੁਹਾਡੇ ਨਾਲ। ਕੀਰਤੀ, ਕੀ? ਲਵਪ੍ਰੀਤ, ਮਾਸੀ ਜੀ ਨੂੰ ਸਮਝਾਓ ਤੁਸੀਂ ਪਲੀਜ਼। ਕੀਰਤੀ, ਕੀ ਮਤਲਬ? ਲਵਪ੍ਰੀਤ, ਉਹਨਾਂ ਨੇ ਕਿਡਨੀ ਵੇਚਣ ਲਈ ਕਿਸੇ ਨਾਲ ਐਗਰੀਮੈਂਟ ਕੀਤਾ ਸੀ। ਕਾਗਜ਼ ਪੱਤਰ ਜੇ ਮੇਰੇ ਹੱਥ ਨਾ ਲੱਗਦੇ ਗਏ ਸੀ ਆਪਾਂ ਤਾਂ ਮੈਂ ਪੜ੍ਹ ਲਏ ਤੇ ਉਹ ਕਾਗਜ਼ ਫੂਕ ਤੇ। ਕੀਰਤੀ, ਕਿਉਂ, ਮੰਮੀ ਜੀ ਨੂੰ ਕੀ ਲੋੜ ਪੈ ਗਈ ਇੱਦਾਂ ਕਰਨ ਦੀ? ਹੁਣ ਤਾਂ ਕੰਮ ਵੀ ਕਰਦੇ ਨੇ ਉਹ। ਲਵਪ੍ਰੀਤ, ਭਾਬੀ, ਉਹ ਕਿਹੜਾ ਦੱਸਦੇ ਨੇ ਕਿਸੇ ਨੂੰ ਕੁਝ। ਕਹਿੰਦੇ ਹੋਣਗੇ ਵੀ ਮੈਂ ਪੈਸੇ ਦੇ ਕੇ ਅੰਮ੍ਰਿਤ ਨੂੰ ਹੀ ਵਾਪਸ ਲੈ ਲੈਂਦੀ ਹਾਂ, ਫਿਰ ਇਲਾਜ ਕਰਾ ਦੂੰਗੀ ਉਹਦਾ। ਕੀਰਤੀ, ਮੰਮੀ ਜੀ ਵੀ ਪਤਾ ਨਹੀਂ ਕਿੰਨਾ ਕੁ ਦਿਮਾਗ ਚੁੱਕੀ ਫਿਰਦੇ ਨੇ। ਪਰ ਲਵੀ, ਹਿਟਲਰ ਮਾਸੀ ਜੀ ਤੈਨੂੰ ਲੱਗਦਾ ਵੀ ਇੱਦਾਂ ਦਾ ਕੁਛ ਵੀ ਮੰਨ ਜਾਣਗੇ? ਲਵਪ੍ਰੀਤ, ਭਾਬੀ, ਉਹਨਾਂ ਨੇ ਕਿੱਥੇ ਮੰਨਣਾ ਏ। ਮਾਸੀ ਜੀ ਨੂੰ ਵੀ ਸੋਚਣਾ ਚਾਹੀਦਾ ਏ ਵੀ ਜਦੋਂ ਉਹ ਸਾਰੀ ਜ਼ਮੀਨ ਜਾਇਦਾਦ ਤੱਕ ਲੈਣਗੇ, ਉਹ ਕਿਹੜਾ ਅੰਮ੍ਰਿਤ ਨੂੰ ਮੋੜ ਦੇਣਗੇ ਹੁਣ? ਉਹਨਾਂ ਕੋਲ ਕਾਹਦਾ ਘਾਟਾ ਏ? ਇਲਾਜ ਕਰਵਾ ਸਕਦੇ ਨੇ ਉਹ, ਸਗੋਂ ਕਰਾ ਵੀ ਰਹੇ ਨੇ। ਹਿਟਲਰ ਮਾਸੀ ਤਾਂ ਕਹਿੰਦੇ ਮੈਂ ਆਪਣੇ ਪੁੱਤ ਨੂੰ ਠੀਕ ਕਰਾ ਕੇ ਹਟੂੰਗੀ। ਕੀਰਤੀ, ਮੈਂ ਕਰਦੀ ਹਾਂ ਗੱਲ ਮੰਮੀ ਜੀ ਨਾਲ, ਜੇ ਉਹ ਫੋਨ ਚੁੱਕ ਲੈਣ ਤਾਂ। ਮੈਂ ਕਹੂੰ ਵੀ ਪਹਿਲਾਂ ਜ਼ਮੀਨ ਦੇ ਦਿੱਤੀ ਤੁਸੀਂ, ਫਿਰ ਅੰਮ੍ਰਿਤ ਵੀ ਦਿੱਤਾ, ਹੁਣ ਤੁਸੀਂ ਆਪਣੇ ਆਪ ਨੂੰ ਵੀ ਵੇਚਣ ਤੁਰ ਪਏ, ਉਹ ਵੀ ਉਹਨਾਂ ਵਰਗਿਆਂ ਲਈ। ਨਾਲੇ ਤੂੰ ਵਕੀਲ ਨੂੰ ਮਿਲ ਕੇ ਪੁੱਛ ਵੀ ਕੀ ਚੱਕਰ ਆ ਇਹ, ਕਿਉਂਕਿ ਉਹ ਕਾਗਜ਼ ਉਹਦੇ ਥਰੂ ਹੀ ਬਣੇ ਹੋਏ ਨੇ। ਲਵਪ੍ਰੀਤ, ਹੋਈ ਸੀ ਉਹਦੇ ਨਾਲ ਤਾਂ ਗੱਲ, ਕਹਿੰਦੇ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਇੱਦਾਂ ਦੀ। ਕੀਰਤੀ, ਫਿਰ ਹੁਣ ਆਪਾਂ ਪਤਾ ਕਿਵੇਂ ਕਰੀਏ? ਲਵਪ੍ਰੀਤ, ਹੋਰ ਕੀ ਭਾਬੀ, ਮੈਂ ਤਾਂ ਸਵੇਰ ਦਾ ਫੋਨ ਵੀ ਆਪਣੇ ਕੋਲ ਹੀ ਰੱਖਿਆ ਹੋਇਆ ਏ ਵੀ ਜਿਹਦੇ ਨਾਲ ਐਗਰੀਮੈਂਟ ਹੋਇਆ ਹੋਊਗਾ ਉਹ ਫੋਨ ਫੋਨ ਤਾਂ ਕਰੂਗਾ ਹੀ, ਪਰ ਆਇਆ ਨਹੀਂ ਅਜੇ ਤੱਕ ਕੋਈ ਫੋਨ ਮੈਸੇਜ। ਕੀਰਤੀ, ਹਮ, ਜਿਵੇਂ ਹੀ ਕੋਈ ਗੱਲ ਪਤਾ ਲੱਗੀ ਮੈਨੂੰ ਦੱਸੀਂ, ਠੀਕ ਆ? ਲਵਪ੍ਰੀਤ, ਭਾਬੀ ਤੁਸੀਂ ਫਿਕਰ ਨਾ ਕਰੋ, ਮੈਂ ਹੈਗਾ ਏ। ਮੈਂ ਡਾਕਟਰ ਨਾਲ ਜਾ ਕੇ ਹਿਟਲਰ ਮਾਸੀ ਜੀ ਤੋਂ ਚੋਰੀਓਂ ਦੇਖ ਕੇ ਆਇਆ ਸੀ ਅੰਮ੍ਰਿਤ ਨੂੰ ਰਾਤ ਨੂੰ, ਪਰ ਜੈਜ਼ ਹਿਟਲਰ ਮਾਸੀ ਜੀ ਦਾ ਬੇਟਾ ਕਹਿੰਦਾ ਕਿ ਉਹ ਨਹੀਂ ਹੁਣ ਠੀਕ ਹੁੰਦਾ। ਭਾਬੀ, ਮੈਨੂੰ ਬਹੁਤ ਗੁੱਸਾ ਆਇਆ, ਜੀਅ ਕਰਦਾ ਸੀ ਮੈਂ ਉਹਨੂੰ ਹੀ ਮਾਰ ਦੇਵਾਂ। ਦਿਲ ਦੁਲ ਨਹੀਂ ਹੁੰਦਾ।
ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।